Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਨਹੀਂ ਸਮਝ ਆ ਰਿਹਾ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਇਹ ਮੈਸੇਜ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਆ ਉੱਥੇ, ਜਾਂ ਫਿਰ ਤੁਸੀਂ ਮੈਨੂੰ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ। ਸੋ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਨਾਟ ਸ਼ੈਲੀਆਂ ਦੇ ਉੱਤੇ ਵੀ ਅਸੀਂ ਥੋੜ੍ਹਾ ਬਹੁਤੇ ਜਿਹੜੀ ਵੀਡੀਓਜ਼ ਹੈ ਉਹ ਬਣਾਵਾਂਗੇ ਤੇ ਅਪਲੋਡ ਕਰਾਂਗੇ। ਸੋ ਸਟਾਰਟ ਕਰਦੇ ਹਾਂ ਅੱਜ ਦੇ ਜਿਹੜੇ ਨਾਟ ਸ਼ੈਲੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਕੋਲ ਮਿਲਦੀ ਹੈਗੀ ਆ ਓਪੇਰਾ ਤੇ ਸੰਗੀਤ ਨਾਟਕ। ਹੁਣ ਪੱਛਮ ਦੇ ਵਿੱਚ ਜਿਹੜੀ ਇਹ ਇੱਕ ਕਹਿ ਸਕਦੇ ਹੋ ਸ਼ੈਲੀ ਸੀ ਜਾਂ ਨਾਟਕ ਵੀ ਇਹਨੂੰ ਕਹਿ ਦਿੰਦੇ ਨੇ, 17ਵੀਂ ਸਦੀ ਦੇ ਵਿੱਚ ਇਹ ਆਰੰਭ ਜਿਹੜਾ ਹੈਗਾ ਸੀ ਉਹ ਹੋਇਆ ਸੀ। ਸੋ ਪ੍ਰਫੁੱਲਿਤ ਕਰਨ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦਾ ਹੱਥ ਇਸ ਦਾ ਹੈਗਾ ਵਾ ਜਰਮਨੀ ਦੇ ਜਿਹੜੇ ਸੰਗੀਤਕਾਰ ਸੀਗੇ ਸੀ ਵੈਗਨਰ ਜਿਹੜੇ ਸੀ, ਉਹਨਾਂ ਨੇ 19ਵੀਂ ਸਦੀ ਦੇ ਵਿੱਚ ਜ਼ਿਆਦਾਤਰ ਕੀ ਹੈਗੀ ਸੀ ਇਸ ਦੇ ਵਿੱਚ ਭੂਮਿਕਾ ਆਪਣੀ ਨਿਭਾਈ ਸੀ। ਅਜਿਹਾ ਨਾਟਕ ਜਿਸ ਵਿੱਚ ਕੀ ਗਏ ਸੰਗੀਤਕ ਧੁਨਾਂ ਦੇ ਆਧਾਰ 'ਤੇ ਪਾਤਰ ਅਭਿਨੈ ਕਰਦੇ ਹਨ, ਯਾਨੀ ਕਿ ਉਹ ਵਾਲਾ ਨਾਟਕ ਜਿਸ ਦੇ ਵਿੱਚ ਜ਼ਿਆਦਾਤਰ ਜਿਹੜਾ ਹੈਗਾ ਵਾ ਮੇਨ ਕੀ ਆਇਆ ਜਾਂਦਾ ਹੈਗਾ ਵਾ ਕਿ ਸੰਗੀਤਕ ਧੁਨਾਂ ਹੁੰਦੀਆਂ ਨੇ, ਤਾਂ ਅਭਿਨੈ ਜਿਹੜੇ ਹੁੰਦੇ ਨੇ ਉਹਨਾਂ ਦੇ ਆਧਾਰ ਦੇ ਉੱਤੇ ਕੀਤਾ ਜਾਂਦਾ ਹੈ। ਵਾਰਤਾਲਾਪ ਇਸ ਦੇ ਵਿੱਚ ਬਿਲਕੁਲ ਨਹੀਂ ਹੁੰਦੀ, ਮੂਕ ਅਭਿਨੈ ਹੁੰਦਾ ਹੈ। ਹੁਣ ਮੂਕ ਅਭਿਨੈ ਉਹ ਹੁੰਦਾ ਹੈ ਜਿਸ ਦੇ ਵਿੱਚ ਕੀ ਹੁੰਦਾ ਵਾ ਕਿ ਜਿਹੜੀ ਅਗਰ ਅਭਿਨੈ ਕਰਨਾ ਹੁੰਦਾ ਨਾ, ਜਸਟ ਇੱਕ ਇਸ਼ਾਰਿਆਂ ਦੇ ਨਾਲ ਹੋ ਜਾਂਦਾ ਹੈ। ਵਾਰਤਾਲਾਪ ਇਸ ਦੇ ਵਿੱਚ ਬਿਲਕੁਲ ਵੀ ਨਹੀਂ ਯੂਜ਼ ਕੀਤੀ ਜਾਂਦੀ। ਸੋ ਜ਼ਿਆਦਾਤਰ ਕੀ ਹੁੰਦਾ ਫਿਰ ਸੰਗੀਤਕ ਧੁਨਾਂ ਹੁੰਦੀਆਂ ਨੇ, ਅਭਿਨੈ ਉਹਨਾਂ ਦੇ ਉੱਤੇ ਬੇਸਿਸ ਹੁੰਦਾ ਹੈ ਤੇ ਵਿਦਆਊਟ ਇਸ ਦੇ ਵਿੱਚ ਵਾਰਤਾਲਾਪ ਇਹ ਜਿਹੜਾ ਨਾਟਕ ਹੈ ਚੱਲਦਾ ਹੈ। ਕਹਾਣੀ ਦਾ ਜਿਹੜਾ ਵਿਸ਼ਾ ਕੀ ਹੁੰਦਾ ਹੈ ਉਹ ਆਮ ਨੋਰਮਲ ਹੀ ਹੁੰਦਾ, ਕੋਈ ਵੀ ਵਿਸ਼ਾ ਲੈ ਸਕਦੇ ਹੋ ਆਲੇ ਦੁਆਲੇ ਦੇ ਵਿੱਚੋਂ। ਤੇ ਕਲਾਕਾਰ ਜਿਹੜੇ ਹੁੰਦੇ ਨੇ, ਹੁਣ ਜਦੋਂ ਸੰਗੀਤ ਹੋਏਗਾ ਓਬਵੀਅਸਲੀ ਜਿਹੜੇ ਇਸ ਦੇ ਵਿੱਚ ਅਭਿਨੈ ਕਰਨ ਵਾਲੇ ਹੋਣਗੇ ਉਹਨਾਂ ਨੂੰ ਉਹਨਾਂ ਦੇ ਬਾਰੇ ਜ਼ਿਆਦਾ ਪਤਾ ਹੋਣਾ ਚਾਹੀਦਾ ਨੇ, ਮਤਲਬ ਸੰਗੀਤ, ਲੈਅ, ਸੁਰ, ਤਾਲ, ਹਰ ਇੱਕ ਚੀਜ਼ ਦੇ ਬਾਰੇ ਉਹਨਾਂ ਨੂੰ ਕੀ ਹੋਣੀ ਚਾਹੀਦੀ ਹੈ, ਇੱਕ ਜਾਣਕਾਰੀ ਹੋਣੀ ਚਾਹੀਦੀ ਹੈ। ਉਸ ਤੋਂ ਬਿਨਾਂ ਇਹ ਜਿਹੜਾ ਕੰਮ ਹੈ ਉਹ ਬਿਲਕੁਲ ਵੀ ਨਹੀਂ ਚੱਲ ਸਕਦਾ। ਇਸ ਤੋਂ ਇਲਾਵਾ ਅਗਰ ਇਸ ਦੇ ਵਿੱਚ ਦੇਖਿਆ ਜਾਏ ਤਾਂ ਕਿਹੜੇ ਕਿਹੜੇ ਸਾਨੂੰ ਰੂਪ ਅਗਰ ਮਿਲਦੇ ਨੇ, ਜਿਵੇਂ ਹੁਣ ਦੇਖੋ ਇਸ ਦੇ ਵਿੱਚ ਨੌਟੰਕੀ ਸਾਨੂੰ ਮਿਲਦਾ ਹੈ, ਇੱਕ ਸਾਨੂੰ ਇਸ ਦੇ ਵਿੱਚ ਭਵਾਈ ਮਿਲ ਜਾਏਗਾ, ਇੱਕ ਸਾਨੂੰ ਯਾਤਰਾ ਮਿਲ ਜਾਏਗੀ, ਇੱਕ ਸਾਨੂੰ ਯਕਸ਼ਗਾਨ ਮਿਲ ਜਾਏਗਾ। ਇਹ ਸਾਰੇ ਕੀ ਹੁੰਦੇ ਨੇ? ਇਸ ਓਪੇਰਾ ਦੇ ਰੂਪ ਮਿਲ ਜਾਂਦੇ ਨੇ। ਹੁਣ ਓਪੇਰਾ ਹੁੰਦਾ ਹੈ ਕਿ ਬਾਹਰ ਦੀ ਜਿਹੜੇ ਕੰਟਰੀਜ਼ ਹੁੰਦੀਆਂ ਨਾ, ਉਸ ਦੇ ਵਿੱਚ ਜ਼ਿਆਦਾਤਰ ਜਿਹੜੇ ਵੱਡੇ ਵੱਡੇ ਲੋਕ ਆ ਨਾ, ਓਪੇਰਾ ਵੇਖਣ ਵਿੱਚ ਬਹੁਤ ਇੰਟਰਸਟ ਉਹ ਲੈ ਕੇ ਜਾਂਦੇ ਨੇ। ਹੁਣ ਓਪੇਰਾ ਦੇ ਵਿੱਚ ਕੀ ਹੁੰਦਾ ਵਾ? ਇੱਕ ਬੁੱਢੀ ਨਹੀਂ ਹੁੰਦੀ ਜਿਹੜੀ, ਉਹ ਕੀ ਕਰਦੀ ਹੈ? ਉੱਥੇ ਗਾਉਂਦੀ ਹੁੰਦੀ ਹੈ ਅਤੇ ਉਹ ਜਿਹੜੀ ਹੈਗੀ ਨਾ, ਉਹਨੂੰ ਵੇਖ ਕੇ ਹੀ ਉਹ ਇੰਜੋਏ ਕਰਦੇ ਨੇ। ਸੋ ਇਹ ਹੁੰਦਾ ਉਹਨਾਂ ਦਾ ਓਪੇਰਾ, ਬਾਹਰ ਦੇ ਜਿਹੜੇ ਉਹ ਦੇਖਣ ਜਾਂਦੇ ਨੇ ਉੱਥੇ, ਇਸ ਤਰੀਕੇ ਨਾਲ ਇਹਨੂੰ ਅਭਿਨੈ ਕੀਤਾ ਜਾਂਦਾ। ਸੋ ਉਸ ਦੇ ਵਿੱਚ ਕੀ ਹੁੰਦਾ? ਸੰਗੀਤ ਹੁੰਦਾ ਹੈ ਉਹਦੇ ਉੱਤੇ, ਕੀ ਹੈਗੇ ਨੇ ਉਹ ਜ਼ਿਆਦਾਤਰ ਕੀ ਹੈਗੇ ਆ, ਅਭਿਨੈ ਕਰਦੇ ਨੇ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇੱਧਰਲੀ ਸਾਈਡ ਇਸ ਨੂੰ ਖੇਡਣ ਵਾਲੇ ਲੇਖਕ ਕਿਹੜੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਆਧਾਰ ਬਣਾ ਕੇ ਆਪਣੀਆਂ ਜਿਹੜੀਆਂ ਰਚਨਾਵਾਂ ਸੀ ਉਹਨਾਂ ਨੂੰ ਲਿਖਿਆ ਸੀ? ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮਿਲਦੇ ਸਾਨੂੰ ਸ਼ੀਲਾ ਭਾਟੀਆ। ਹੁਣ ਉਹਨਾਂ ਨੇ ਹੀਰ ਰਾਂਝਾ ਲਿਖਿਆ ਸੀ, ਜੋ ਕਿ ਦਿੱਲੀ ਆਰਟ ਥੀਏਟਰ ਦੇ ਵੱਲੋਂ ਕੀ ਹੈਗਾ ਸੀ, ਇਹ ਖੇਡਿਆ ਗਿਆ ਸੀ। ਨੈਕਸਟ ਆ ਜਾਂਦਾ ਹੈਗਾ ਸਾਡੇ ਕੋਲ ਇਹਨਾਂ ਦੇ ਵਿੱਚ ਤੇਰਾ ਸਿੰਘ ਚੰਨ, ਅਤੇ ਉਹਨਾਂ ਨੇ ਅਮਰ ਪੰਜਾਬ ਨਾਲ ਦੇ ਨਾਲ ਲੱਕੜ ਦੀ ਲੱਤ, ਇਹ ਨਾਟਕ ਜਿਹੜੇ ਇਹਨੂੰ ਆਧਾਰ ਬਣਾ ਕੇ ਲਿਖੇ ਸੀ। ਅਤੇ ਤੀਜੇ ਦੇ ਵਿੱਚ ਸਾਨੂੰ ਮਿਲਦੇ ਨੇ ਜੋਗਿੰਦਰ ਬਾਹਰਲਾ, ਜਿਨ੍ਹਾਂ ਨੇ ਹਾੜੀ ਸਾਉਣੀ, ਸੱਥਰਾਂ ਸੱਧਰਾਂ, ਇਸ ਤੋਂ ਇਲਾਵਾ ਸਮਝੌਤਾ, ਜੁਗਨੀ ਅਤੇ ਧਰਤੀ ਦੇ ਬੋਲ, ਇਹ ਜਿਹੜੇ ਸੀ ਨਾਟਕ ਲਿਖੇ ਸੀ ਇਸ ਸ਼ੈਲੀ ਨੂੰ ਆਧਾਰ ਬਣਾ ਕੇ। ਨੈਕਸਟ ਸਾਨੂੰ ਇਸ ਦੇ ਵਿੱਚ ਮਿਲਦੇ ਹੈਗੇ ਨੇ ਐਪਿਕ ਥੀਏਟਰ। ਹੁਣ ਐਪਿਕ ਥੀਏਟਰ ਕੀ ਹੁੰਦਾ ਹੈ? ਇਹ ਜਿਹੜੇ ਸੀ ਜਰਮਨ ਦੇ ਜਿਹੜੇ ਬਰਤੋਲਕ ਬ੍ਰੈਖਤ ਸੀ, ਜਿਹੜੇ ਨਾਟਕਕਾਰ ਸੀ, ਉਹਨਾਂ ਨੇ 20ਵੀਂ ਸਦੀ ਦੇ ਵਿੱਚ ਜਾਂ ਫਿਰ 20ਵੀਂ ਸਦੀ ਦੇ ਜਿਹੜਾ ਦੂਜਾ ਦਹਾਕਾ ਸੀ, ਉਸ ਦੇ ਵਿੱਚ ਇਸ ਦੀ ਜ਼ਿਆਦਾਤਰ ਵਰਤੋਂ ਕੀਤੀ ਸੀ। ਇਸ ਦੇ ਵਿੱਚ ਕੀ ਹੁੰਦਾ ਸੀ? ਦਰਸ਼ਕ ਅਤੇ ਜਿਹੜੇ ਅਭਿਨੇਤਾਵਾਂ ਦੇ ਦਰਮਿਆਨ ਇੱਕ ਵਿੱਥ ਰੱਖੀ ਜਾਂਦੀ ਸੀ। ਹੁਣ ਜਿਹੜੇ ਦਰਸ਼ਕ ਸੀ, ਉਹ ਵੇਖਣ ਜਦੋਂ ਜਾਂਦੇ ਨੇ ਨਾਟਕ, ਕਈ ਵਾਰੀ ਕੀ ਹੁੰਦੇ ਨੇ, ਬੜੇ ਖੁੱਭ ਜਾਂਦੇ ਨੇ ਉਸ ਦੇ ਵਿੱਚ ਅਤੇ ਉਹਨਾਂ ਦੀ ਆਪਣੀ ਸੈਂਸ ਕੰਮ ਨਹੀਂ ਕਰਦੀ, ਆਪਣੀ ਸੋਚਣ ਸ਼ਕਤੀ ਕੀ ਹੈਗੀ ਆ, ਉੱਥੇ ਗਵਾ ਬੈਠਦੇ। ਮਤਲਬ ਜੋ ਚੱਲਦਾ ਪਿਆ ਉਹਦੇ ਨਾਲ ਹੀ ਉਹ ਵਹਿੰਦੇ ਚਲੇ ਜਾਂਦੇ ਨੇ, ਚਾਹੇ ਕੋਈ ਚੀਜ਼ ਕੁਝ ਹੋਰ ਵੀ ਨਿਕਲਦੀ ਹੋਏ, ਪਰ ਜੇਕਰ ਉਸਦਾ ਨਤੀਜਾ ਕੁਝ ਹੋਰ ਨਿਕਲਿਆ, ਤੁਸੀਂ ਵੀ ਹਾਂ ਦੇ ਵਿੱਚ ਹਾਂ ਮਿਲਾਉਣੀ ਹੈ। ਸੋ ਇਹ ਜਿਹੜੀ ਚੀਜ਼ ਹੁੰਦੀ ਹੈ, ਅਤੇ ਇਹ ਜਿਹੜੇ ਸੀ ਬ੍ਰੈਖਤ ਇਸ ਚੀਜ਼ ਨੂੰ ਸਹੀ ਨਹੀਂ ਸਮਝਦੇ ਸੀ। ਉਹ ਚਾਹੁੰਦੇ ਸੀ ਕਿ ਦਰਸ਼ਕ ਆਪਣੇ ਦਿਮਾਗ ਤੋਂ ਵੀ ਕੰਮ ਲੈ ਕੇ ਥੋੜ੍ਹਾ ਸੋਚਣ। ਸੋ ਉਹਨਾਂ ਨੇ ਕਿਹਾ ਸੀ ਕਿ ਦਰਸ਼ਕ ਅਤੇ ਜਿਹੜੇ ਅਭਿਨੇਤਾ ਹੈ, ਉਹਨਾਂ ਦੇ ਦਰਮਿਆਨ ਇੱਕ ਵਿੱਥ ਰੱਖੀ ਜਾਣੀ ਚਾਹੀਦੀ ਹੈ ਤਾਂ ਜੋ ਦਰਸ਼ਕ ਸੋਚ ਸਕਣ। ਜੇ ਉਹ ਨਾਟਕ ਵਿੱਚ ਪੂਰੀ ਤਰ੍ਹਾਂ ਇੱਕ ਖੁੱਭ ਜਾਂਦੇ ਨੇ ਤਾਂ ਸੋਚਣ ਦੀ ਸ਼ਕਤੀ ਕੀ ਹੈਗੀ ਸੀ, ਉਹ ਗਵਾ ਬੈਠਦੇ ਸੀ। ਨਾਟਕ ਦੀ ਕਥਾ ਜਿਹੜੀ ਸੀ ਇਸ ਤਰੀਕੇ ਦੇ ਉਸ ਦੇ ਵਿੱਚ ਸੂਤਰਧਾਰ ਜਿਹੜਾ ਹੁੰਦਾ ਹੈ, ਉਹ ਹੀ ਅੱਗੇ ਲੈ ਕੇ ਜਾਂਦਾ ਸੀ। ਜੀਵਨ ਦੇ ਜਿਹੜੇ ਵਿਸ਼ਾਲਤਾ ਨੂੰ ਇਸ ਦੇ ਵਿੱਚ ਪੇਸ਼ ਕਰਨ ਕਰਕੇ ਇਸ ਨੂੰ ਐਪਿਕ ਜਾਂ ਟੋਟਲ ਥੀਏਟਰ ਕਿਹਾ ਜਾਂਦਾ ਸੀ। ਹੁਣ ਜਾਂ ਤਾਂ ਇਸ ਨੂੰ ਅਸੀਂ ਐਪਿਕ ਥੀਏਟਰ ਪੜ੍ਹ ਸਕਦੇ ਹਾਂ ਜਾਂ ਫਿਰ ਇਸ ਨੂੰ ਟੋਟਲ। ਟੋਟਲ ਕਿਉਂ? ਕਿਉਂਕਿ ਜੀਵਨ ਦੇ ਟੋਟਲ ਜੋ ਜੀਵਨ ਹੈ, ਉਸ ਨੂੰ ਇਸ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਐਪਿਕ ਦੇ ਤੌਰ ਦੇ ਉੱਤੇ ਪੇਸ਼ ਕੀਤਾ ਜਾਂਦਾ, ਵੱਡੇ ਦੇ ਤੌਰ ਦੇ ਉੱਤੇ ਪੇਸ਼ ਕੀਤਾ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਸਾਡੇ ਕੋਲ ਕੀ ਕੀ ਹੋਰ ਜੁਗਤਾਂ ਵਰਤੀਆਂ ਜਾਂਦੀਆਂ ਨੇ। ਇਸ ਦੇ ਵਿੱਚ ਬਿਆਨੀਆ, ਸੂਚਨਾ ਅਤੇ ਸਮੂਹ ਗਾਨ ਜਿਹੜੀ ਵਿਧੀ ਹੈ, ਉਹ ਯੂਜ਼ ਕੀਤੀ ਜਾਂਦੀ ਸੀ, ਜਿਸ ਨਾਲ ਕੀ ਹੁੰਦਾ ਹੈ, ਦਰਸ਼ਕਾਂ ਨੂੰ ਅਹਿਸਾਸ ਕਰਾਇਆ ਜਾਂਦਾ ਹੈ ਕਿ ਉਹ ਨਾਟਕ ਦੇਖ ਰਹੇ ਨੇ। ਅਤੇ ਇਹ ਜਦੋਂ ਬਿਆਨੀਆ ਵਿਧੀ ਯੂਜ਼ ਕੀਤੀ ਜਾਂਦੀ ਹੈ ਤਾਂ ਅਗਲਿਆਂ ਨੂੰ ਸੋਚਣ ਵਾਸਤੇ ਮਜਬੂਰ ਕੀਤੀ ਜਾਂਦੀ, ਬਿਆਨ ਦਿੱਤੇ ਜਾਂਦੇ ਨੇ ਵੱਡੇ ਵੱਡੇ ਕਿ ਤੁਸੀਂ ਦੇਖੋ, ਪਰਖੋ, ਸੋਚੋ। ਸਮੂਹ ਗਾਨ ਵਿਧੀ ਇਸ ਕਰਕੇ ਯੂਜ਼ ਕੀਤੀ ਜਾਂਦੀ ਹੈ ਤਾਂ ਕਿ ਥੋੜ੍ਹਾ ਜਿਹਾ ਕੰਟਰੋਲ ਹੋ ਸਕੇ। ਹੁਣ ਜਦੋਂ ਸਮੂਹ ਗਾਨ ਆ ਜਾਂਦਾ, ਤੁਸੀਂ ਇਸ ਚੀਜ਼ ਦੇ ਉੱਤੇ ਧਿਆਨ ਦਿਓ ਕਿ ਪਹਿਲਾਂ ਕੀ ਬੀਤਿਆ ਸੀ ਨਾਟਕ ਦੇ ਵਿੱਚ, ਉਸ ਚੀਜ਼ ਦੇ ਬਾਰੇ ਸੋਚੋ। ਤਾਂ ਇਹ ਸਮੂਹ ਗਾਨ ਵਿਧੀ ਯੂਜ਼ ਕੀਤੀ ਜਾਂਦੀ ਹੈ ਕਿਉਂਕਿ ਉੱਥੇ ਇੱਕ ਰੋਕ ਲਗਾਈ ਜਾਵੇ। ਅਤੇ ਇਹ ਜਿਹੜਾ ਨਾਟਕ ਸੀ, ਇਹਦੇ ਵਿੱਚ ਜਿਹੜੀ ਉਤਸੁਕਤਾ ਸੀ, ਉਸਦੇ ਖਿਲਾਫ ਯਾਨੀ ਕਿ ਬ੍ਰੈਖਤ ਗਏ ਸੀ। ਮਤਲਬ ਜ਼ਿਆਦਾ ਉਤਸੁਕਤਾ ਦਿਖਾਣੀ ਇਸ ਦੇ ਵਿੱਚ ਸਹੀ ਨਹੀਂ ਹੈਗੀ ਸੀ, ਕਿਉਂਕਿ ਦਰਸ਼ਕ ਜ਼ਿਆਦਾ ਹੀ ਉਤਸੁਕ ਹੋ ਜਾਣਗੇ ਤਾਂ ਫਿਰ ਸੋਚੇਗਾ ਕੌਣ? ਇਹ ਜੀ। ਸੰਗੀਤ ਅਤੇ ਕੋਰਸ ਜਿਹੜੇ ਸੀ, ਨਾਟਕੀ ਕਾਰਜ ਨੂੰ ਰੋਕਣ ਦਾ ਕੰਮ ਕਰਦੇ ਸੀ। ਸੋ ਜਿਹੜਾ ਸੰਗੀਤ ਵਰਤਿਆ ਜਾਂਦਾ ਸੀ, ਕਾਰਜ ਨੂੰ ਇੱਕ ਤਰੀਕੇ ਨਾਲ ਠੱਲ੍ਹ ਪਾਉਂਦਾ ਸੀ ਕਿ ਰੁਕੋ, ਥੋੜ੍ਹਾ ਸੋਚੋ, ਫਿਰ ਅੱਗੇ ਵਧੋ। ਬਣਤਰ ਜਿਹੜੀ ਹੈਗੀ ਸੀ, ਇਸ ਤਰੀਕੇ ਦਾ ਜਿਹੜਾ ਮਹਾਕਾਵ ਦੇ ਨਾਲ ਰਿਲੇਟ ਕਰਦੀ ਸੀ ਨਾਟਕ ਦੀ। ਹੁਣ ਪੰਜਾਬੀ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਲੇਖਕ ਮਿਲਦੇ ਨੇ ਬਲਵੰਤ ਗਾਰਗੀ, ਜਿਨ੍ਹਾਂ ਨੇ ਇਸ ਤਰੀਕੇ ਦੇ ਨਾਟਕ ਜਿਹੜੇ ਸੀ ਸਾਨੂੰ ਲਿਖੇ ਸੀ। ਨੈਕਸਟ ਸਾਨੂੰ ਮਿਲਦੇ ਨੇ ਇਸ ਦੇ ਵਿੱਚ ਅਗਲੇ ਐਬਸਰਡ ਥੀਏਟਰ। ਪੰਜਾਬੀ ਦੇ ਵਿੱਚ ਜਿਹੜਾ ਊਲ ਜਲੂਲ ਸ਼ਬਦ ਦੀ ਵਰਤੋਂ ਹੋਈ ਸੀ, ਜਿਹੜਾ ਇੰਗਲਿਸ਼ ਦੇ ਵਿੱਚ ਐਬਸਰਡ ਥੀਏਟਰ ਵੰਡਿਆ ਜਾਂਦਾ ਸੀ, ਵਰਤਿਆ ਜਾਂਦਾ ਸੀ, ਪੰਜਾਬੀ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਸਾਡੇ ਕੋਲ ਊਲ ਜਲੂਲ ਜਿਹੜਾ ਸ਼ਬਦ ਹੈ, ਅਸੀਂ ਜ਼ਿਆਦਾਤਰ ਯੂਜ਼ ਕਰਦੇ ਹਾਂ। ਸੰਬੰਧ ਇਸ ਦਾ ਕੀ ਹੈਗਾ ਸੀ? ਮਨੁੱਖ ਦੀ ਹੋਂਦ ਅਤੇ ਮਾਨਸਿਕਤਾ ਦੇ ਨਾਲ ਸੀ। ਇਸ ਤਰ੍ਹਾਂ ਦਾ ਜਿਹੜਾ ਥੀਏਟਰ ਕਿਉਂ ਹੋਂਦ ਦੇ ਵਿੱਚ ਆਇਆ ਸੀ, ਇਹ ਹੁਣ ਅਸੀਂ ਅੱਗੇ ਦੇਖਦੇ ਹਾਂ। ਕਹਿੰਦੇ ਵਿਸ਼ਵ ਯੁੱਧਾਂ ਤੋਂ ਬਾਅਦ ਲੋਕਾਂ ਦੇ ਵਿੱਚ ਕੀ ਹੈਗਾ ਸੀ? ਡਰ ਅਤੇ ਮਾਹੌਲ ਪੈਦਾ ਹੋ ਗਿਆ ਸੀ। ਉਹਨਾਂ ਨੂੰ ਕੀ ਹੈਗਾ ਸੀ? ਹੁਣੇ ਕੁਛ ਨਾ ਕੁਛ ਹੋ ਜਾਏਗਾ ਅਤੇ ਸਾਡੀ ਮੌਤ ਹੋ ਜਾਏਗੀ। ਸੋ ਉਸ ਸਮੇਂ ਲੋਕ ਡਰ ਦੇ ਵਿੱਚ ਜੀਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਉਹ ਕੀ ਕਹਿੰਦੇ ਸੀ? ਮੌਤ ਆ ਜਾਏ ਤਾਂ ਉਹ ਵਧੀਆ ਹੈ ਇਸ ਤਰੀਕੇ ਦੀ ਜ਼ਿੰਦਗੀ ਜਿਹੜੀ ਗੁਜ਼ਾਰਨ ਦੇ ਨਾਲੋਂ। ਤਾਂ ਕਰਕੇ ਜਿਹੜੀ ਇਹ ਲੋਕ ਕੁਝ ਇਹੋ ਜਿਹੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਸੀ ਜਿਹੜੀ ਉਹਨਾਂ ਦੇ ਜੀਵਨ ਨੂੰ ਅੱਗੇ ਲੈ ਕੇ ਜਾਣ, ਅਤੇ ਲੋਕ ਕੀ ਹੈਗੇ ਸੀ, ਇੱਕ ਟਾਈਮ ਜਿਹੜਾ ਹੈਗਾ ਸੀ ਉਹਨਾਂ ਵਾਸਤੇ ਰੁਕ ਗਿਆ ਸੀ। ਸੋ ਇਸ ਤਰੀਕੇ ਦਾ ਕੁਝ ਹੁਲਾਰਾ ਦੇਣ ਦੀ ਲੋੜ ਹੈਗੀ ਸੀ। ਪੰਜਵੇਂ ਦਹਾਕੇ ਦੇ ਵਿੱਚ ਯੂਰਪ ਜਿਹੜਾ ਸੀ, ਉਸ ਦੇ ਵਿੱਚ ਅਜਿਹੇ ਨਾਟਕਾਂ ਦੀ ਰਚਨਾ ਕੀਤੀ ਗਈ ਜੋ ਮਨੁੱਖ ਦੇ ਵਿੱਚ ਇੱਕ ਨਵੀਂ ਆਸ਼ਾ ਦੀ ਕਿਰਨ ਜਿਹੜੀ ਇੱਕ ਜਗਾ ਸਕਦੇ ਸੀ। ਮਾਰਟਿਨ ਜਿਹੜੇ ਸੀ, ਉਹਨਾਂ ਨੇ ਇਸ ਨੂੰ ਇਹ ਜਿਹੜਾ ਨਾਮ ਦਿੱਤਾ ਸੀ, ਐਬਸਰਡ ਨਾਮ ਦਿੱਤਾ ਸੀ। ਇਸ ਵਿੱਚ ਪਹਿਲੇ ਦੀ ਤਰ੍ਹਾਂ ਪਲਾਟ ਦੀ ਵਰਤੋਂ ਨਹੀਂ ਕੀਤੀ ਗਈ। ਸੋ ਜਿਵੇਂ ਪਹਿਲੇ ਜਿਹੜੇ ਨਾਟਕ ਹੁੰਦੇ ਸੀ ਨਾ, ਉਹਨਾਂ ਵਿੱਚ ਇੱਕ ਪਲਾਟ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਇਹ ਜਿਹੜਾ ਨਾਟਕ ਸੀ, ਇਸ ਦੇ ਵਿੱਚ ਪਲਾਟ ਜਿਹੜਾ ਹੈਗਾ ਸੀ, ਉਹ ਨਹੀਂ ਵਰਤਿਆ ਜਾਂਦਾ ਸੀ। ਨਾਟਕ ਜਿੱਥੋਂ ਸ਼ੁਰੂ ਹੁੰਦਾ ਸੀ, ਉੱਥੇ ਹੀ ਖਤਮ ਹੁੰਦਾ ਸੀ, ਯਾਨੀ ਕਿ ਕਹਾਣੀ ਇਹਦੇ ਵਿੱਚ ਵਿਕਾਸ ਨਹੀਂ ਕਰਦੀ ਸੀ ਤੇ ਇਸ ਨੂੰ ਸਟੇਜ ਰੂਪਕ ਅਤੇ ਕਾਵਿਕ ਬਿੰਬ ਜਿਹੜੇ ਹੋਰ ਨਾਮ ਵੀ ਦਿੱਤੇ ਗਏ ਸੀ ਇਸ ਤਰੀਕੇ ਦੇ ਨਾਟਕ ਨੂੰ। ਤੇ ਇਸ ਕਰਕੇ ਬਿੰਬਾਂ ਨੂੰ ਸਮਝਣਾ ਜਿਹੜਾ ਹੈਗਾ ਸੀ ਔਖਾ ਸੀ, ਕਿਉਂਕਿ ਦੇਖੋ, ਸਟੇਜ ਦੇ ਉੱਤੇ ਕਹਾਣੀ ਨੇ ਵਿਕਾਸ ਨਹੀਂ ਕਰਨਾ, ਕੁਛ ਇਹੋ ਜਿਹਾ ਨਹੀਂ ਹੋਣਾ, ਬਿੰਬ ਇਸ ਦੇ ਵਿੱਚ ਜਿਹੜੇ ਵਰਤੇ ਜਾਣੇ ਸੀ ਉਹ ਪੁਰਾਣੇ ਬਿੰਬ ਨਹੀਂ ਵਰਤੇ ਜਾਣੇ ਸੀ ਤੇ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਸੀ ਉਹਨੂੰ ਸਮਝਣਾ ਇਸ ਦੇ ਵਿੱਚ ਥੋੜ੍ਹਾ ਜਿਹਾ ਡਿਫੀਕਲਟ ਹੋ ਜਾਂਦਾ ਸੀ। ਫੈਕਟ ਕੀ ਹੈਗੇ ਸੀ ਹੁਣ ਇਸ ਦੇ ਵਿੱਚ ਦੇਖੋ, ਪਾਤਰ ਜਿਹੜੇ ਹੈਗੇ ਸੀ ਉਸ ਦੇ ਵਿੱਚ ਵਿਕਾਸ ਦੀ ਗੁੰਜਾਇਸ਼ ਨਹੀਂ ਹੈਗੀ ਸੀ। ਜੇਕਰ ਪਲਾਟ ਕਹਾਣੀ ਨਹੀਂ ਹੈਗੀ ਸੀ, ਜਿੱਥੋਂ ਸ਼ੁਰੂ ਹੁੰਦੀ ਉੱਥੇ ਖਤਮ ਹੋ ਜਾਣੀ ਤੇ ਵਿਕਾਸ ਦੀ ਫਿਰ ਇੱਥੇ ਕੋਈ ਗੁੰਜਾਇਸ਼ ਵੀ ਨਹੀਂ ਹੁੰਦੀ ਸੀ। ਮਨੁੱਖੀ ਹੋਂਦ ਨਾਲ ਜੂਝਦੇ ਪਾਤਰ। ਸੋ ਇੱਥੇ ਇਹਦੇ ਵਿੱਚ ਇਹ ਚੀਜ਼ਾਂ ਦਿਖਾਈਆਂ ਜਾਂਦੀਆਂ ਸੀ ਕਿ ਜਿਹੜਾ ਮਨੁੱਖ ਹੈਗਾ ਸੀ ਉਹ ਆਪਣੀ ਹੋਂਦ ਵਾਸਤੇ ਕੀ ਹੈਗਾ ਸੀ, ਇੱਕ ਜੂਝ ਰਿਹਾ ਹੈ। ਇਸ ਤਰੀਕੇ ਦਾ ਵਿਸ਼ੇ, ਇਸ ਤਰੀਕੇ ਦੀਆਂ ਚੀਜ਼ਾਂ ਲੈ ਕੇ ਜਿਹੜੇ ਹੈਗੇ ਸੀ ਉਹ ਪੇਸ਼ ਕੀਤੇ ਜਾਂਦੇ ਸੀ। ਰਵਾਇਤੀ ਭਾਸ਼ਾ ਨਹੀਂ ਹੁੰਦੀ ਸੀ। ਜੋ ਪਹਿਲੀ ਭਾਸ਼ਾ ਜਿਸ ਤਰੀਕੇ ਦੇ ਨਾਟਕਾਂ ਦੇ ਵਿੱਚ ਚੱਲਦੀ ਸੀ ਉਹ ਇਸ ਦੇ ਵਿੱਚ ਨਹੀਂ ਯੂਜ਼ ਕੀਤੀ ਗਈ ਸੀ। ਉੱਗੜ ਦੁੱਗੜ ਪਾਤਰ ਸੀ ਤੇ ਬੇਮਤਲਬ ਵਾਰਤਾਲਾਪ ਕੀਤੀ ਗਈ ਸੀ। ਕੋਈ ਸੈਂਸ ਨਹੀਂ ਹੈਗੀ ਸੀ ਇਸ ਤਰੀਕੇ ਦੇ ਜਿਹੜੇ ਕਹਿ ਸਕਦੇ ਹੋ ਊਲ ਜਲੂਲ, ਜੇਕਰ ਨਾਮ ਹੀ ਊਲ ਜਲੂਲ ਹੈ ਤਾਂ ਸੈਂਸ ਕਿੱਥੋਂ ਬਣੇਗੀ? ਕੋਈ ਪਾਤਰ ਇਹੋ ਜਿਹੇ ਨਹੀਂ ਹੈਗੇ, ਕੋਈ ਕਹਾਣੀ ਦਾ ਇੱਕ ਨਿਕਾਸ ਵਿਕਾਸ ਨਹੀਂ ਹੈਗਾ, ਪਾਤਰ ਵੀ ਉੱਗੜ ਦੁੱਗੜ ਹੈ, ਵਾਰਤਾਲਾਪ ਵੀ ਜਿਹੜੀ ਪਹਿਲੋਂ ਵਰਗੀ ਨਹੀਂ, ਕੋਈ ਨਵੇਂ ਤਰੀਕੇ ਦੀ ਹੈ, ਬਿੰਬ ਵੀ ਕੁਝ ਹੋਰ ਤਰੀਕੇ ਦੇ ਆ, ਸਮਝ ਨਹੀਂ ਆਉਂਦੇ, ਬੇਮਤਲਬ ਵਾਰਤਾਲਾਪ ਹੈਗਾ। ਨਾਟਕੀ ਬਿੰਬਾਂ ਦੀ ਜਿਹੜੀ ਰਾਹੀਂ ਸਥਿਤੀਆਂ ਦੀ ਇੱਕ ਸਿਰਜਣਾ ਕੀਤੀ ਜਾਂਦੀ ਸੀ। ਇਸ ਤੋਂ ਇਲਾਵਾ ਨਾਟਕੀ ਟੱਕਰ ਵੀ ਨਹੀਂ ਹੁੰਦੀ ਸੀ, ਕਿਉਂਕਿ ਇਹਦੇ ਵਿੱਚ ਚੀਜ਼ਾਂ ਹੀ ਇਹੋ ਜਿਹੀਆਂ ਦਿਖਾਈਆਂ ਜਾਂਦੀਆਂ ਸੀ, ਬੇਮੋਲ, ਬੇਮਤਲਬ। ਸੋ ਇਸ ਦੇ ਵਿੱਚ ਨਾਟਕੀ ਟੱਕਰ ਵੀ ਕਿੱਥੋਂ ਹੋਣੀ ਜੇਕਰ ਕੋਈ ਕਹਾਣੀ ਨਹੀਂ, ਕੋਈ ਇਸ ਤਰੀਕੇ ਦੀ ਚੀਜ਼ ਨਹੀਂ ਹੈਗੀ। ਅਨਾਟਕ ਵੀ ਕਿਹਾ ਜਾਂਦਾ ਸੀ, ਜੇਕਰ ਨਾਟਕ ਵਰਗਾ ਹੈ ਹੀ ਨਹੀਂ ਤੇ ਅਨਾਟਕ ਹੀ ਕਹਿਣਾ ਇਸ ਨੂੰ। ਸੁਰ ਹਾਂ ਇਸ ਦੀ ਇੱਕ ਵਿਅੰਗਾਤਮਕ ਹੈਗੀ ਸੀ। ਇਹ ਜਿਹੜੀ ਹੈਗੀ ਹੈ ਇਸ ਦੇ ਵਿੱਚ ਵਿਅੰਗ ਜਿਹੜੇ ਕੱਸੇ ਜਾਂਦੇ ਸੀ, ਪਾਤਰ ਊਲ ਜਲੂਲ ਹਰਕਤਾਂ ਕਰਦੇ ਸੀ, ਸੋਚਣ ਨੂੰ ਮਜਬੂਰ ਕਰਦੇ ਸੀ ਤੇ ਵਿਅੰਗ ਇਸ ਦੇ ਵਿੱਚ ਜਿਹੜਾ ਹੈਗਾ ਲੈ ਕੇ ਜਾਇਆ ਜਾਂਦਾ ਸੀ। ਬਾਜ਼ੀਗਰ ਨਟਾਂ ਤੇ ਕਠਪੁਤਲੀਆਂ ਦੀ ਕਲਾ ਜੁਗਤਾਂ ਜਿਹੜੀਆਂ ਹੈਗੀਆਂ ਸੀ ਇਸ ਦੇ ਵਿੱਚ ਯੂਜ਼ ਕੀਤੀਆਂ ਜਾਂਦੀਆਂ ਸੀ। ਹੁਣ ਲੇਖਕ ਜਿਹੜੇ ਸੀ ਪੰਜਾਬੀ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ ਸੁਰਜੀਤ ਸਿੰਘ ਸੇਠੀ, ਕਿੰਗ ਮਿਰਜ਼ਾ ਤੇ ਸਪੇਰਾ, ਉਹਨਾਂ ਨੇ ਨਾਟਕ ਲਿਖਿਆ ਸੀ ਇਸ ਤਰੀਕੇ ਦਾ। ਅਜਮੇਰ ਔਲਖ ਨੇ ਅਰਬਦ ਨਰਬਦ ਧੁੰਦੂਕਾਰਾ। ਤੇ ਅਗਰ ਬੈਸਟ ਦੇਖੇ ਜਾਵੇ ਤਾਂ ਸਾਨੂੰ ਬੈਕਟ ਮਿਲਦੇ ਨੇ, ਜਿਨ੍ਹਾਂ ਨੇ ਇਸ ਤਰੀਕੇ ਦੇ ਜਿਹੜੇ ਹੈਗੇ ਸੀ ਇੱਕ ਸਾਨੂੰ ਲਿਖੇ ਮਿਲਦੇ ਨੇ। ਨੈਕਸਟ ਸਾਨੂੰ ਮਿਲਦੇ ਨੇ ਕਰੂਅਲਟੀ ਦਾ ਥੀਏਟਰ। ਕਰੂਅਲਟੀ ਦਾ ਥੀਏਟਰ ਜਿਵੇਂ ਕਿਹਾ ਹੈਗਾ ਵਾ, ਇਹ ਸੰਕਲਪ ਸਾਨੂੰ ਦਿੱਤਾ ਸੀ ਐਂਟੋਨਿਨ ਜਾਂ ਫਿਰ ਐਂਟੋਨੀਓ ਕਹਿ ਸਕਦੇ ਹੋ, ਕਈ ਜਗ੍ਹਾ ਇਹ ਆ ਜਾਂਦੇ, ਤੇ ਆਰਤੋ ਜਿਹੜੇ ਸੀ ਉਹ ਇਹਨਾਂ ਦਾ ਨਾਮ ਸੀ, ਉਹਨਾਂ ਨੇ ਦਿੱਤਾ ਸੀ।
ਹੁਣ ਇਹ ਕੀ ਹੈਗਾ ਸੀ? ਮਨੁੱਖ ਦੇ ਮਨ ਵਿੱਚ ਸਮਾਜ ਦੀਆਂ ਜਿਹੜੀਆਂ ਗਲਤ ਨੀਤੀਆਂ ਸੀ, ਉਹਨਾਂ ਦੇ ਖਿਲਾਫ ਬਗਾਵਤ ਇੱਕ ਕਹਿੰਦੇ ਛੁਪੀ ਹੁੰਦੀ ਹੈ, ਜੋ ਇਹ ਥੀਏਟਰ ਬਾਹਰ ਲੈ ਕੇ ਆਉਂਦਾ। ਹੁਣ ਕਈ ਵਾਰੀ ਕੀ ਹੁੰਦਾ, ਸਮਾਜ ਦੇ ਵਿੱਚ ਬੜਾ ਕੁਛ ਹੁੰਦਾ ਹੈ ਜਾਂ ਤੁਹਾਨੂੰ ਕਿਸੇ ਚੀਜ਼ ਤੋਂ ਵਰਜਿਆ ਜਾਂਦਾ, ਤੁਹਾਡੇ ਮਨ ਦੇ ਵਿੱਚ ਗੁੱਸਾ, ਇਹੋ ਜਿਹੀਆਂ ਚੀਜ਼ਾਂ ਵਾ ਜਿਹੜੀਆਂ ਹੈਗੀਆਂ ਨੇ, ਉਹ ਉੱਭਰਦੀਆਂ ਰਹਿੰਦੀਆਂ, ਤੁਸੀਂ ਬਾਹਰ ਨਹੀਂ ਕੱਢ ਸਕਦੇ। ਇਸ ਤਰੀਕੇ ਦਾ ਜਿਹੜਾ ਨਾਟਕ ਹੈ, ਇਸ ਤਰੀਕੇ ਦੀਆਂ ਜਿਹੜੀਆਂ ਭਾਵਨਾਵਾਂ ਹੈ, ਉਹਨਾਂ ਨੂੰ ਬਾਹਰ ਲੈ ਕੇ ਆਉਂਦਾ ਹੈ। ਜੋ ਮਨ ਵਿੱਚ ਭਾਵਨਾਵਾਂ ਛੁਪੀਆਂ ਹੁੰਦੀਆਂ ਨੇ, ਉਹ ਇਸ ਤਰੀਕੇ ਦਾ ਨਾਟਕ ਹੈ, ਉਸ ਤਰੀਕੇ ਦੇ ਜਿਹੜੇ ਨਾਟਕ ਜਾਂ ਫਿਰ ਪਾਤਰ ਪੇਸ਼ ਕਰਕੇ ਤੁਹਾਡੇ ਮਨਾਂ ਦੇ ਵਿੱਚੋਂ ਜਿਹੜਾ ਹੈਗਾ ਵਾ ਉਹ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਜ਼ਿਆਦਾਤਰ ਕੀ ਵਰਤਿਆ ਜਾਂਦਾ ਹੈ? ਤੇਜ਼ ਰੋਸ਼ਨੀਆਂ ਅਤੇ ਉੱਚੀਆਂ ਆਵਾਜ਼ਾਂ ਇਹੋ ਜਿਹੀਆਂ ਪੇਸ਼ ਕੀਤੀਆਂ ਜਾਂਦੀਆਂ ਕਿ ਤੁਹਾਡੇ ਮਨ ਦੇ ਵਿੱਚ ਇਹੋ ਜਿਹੇ ਜਿਹੜੇ ਭਾਵ ਹੈ, ਉਹ ਬਾਹਰ ਨਿਕਲਣੇ ਸ਼ੁਰੂ ਹੋ ਜਾਣ। ਕਾਮੁਕ ਅਤੇ ਹਿੰਸਾਤਮਕ ਜਿਹੜੀਆਂ ਰੁਚੀਆਂ ਸਟੇਜ ਦੇ ਉੱਤੇ ਪੇਸ਼ ਕੀਤੀਆਂ ਜਾਂਦੀਆਂ ਨੇ। ਨ੍ਰਿਤ ਅਤੇ ਸੰਗੀਤ ਜਿਹੜੀ ਹੈ, ਇਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕੀ ਹੁੰਦੀ ਹੈ? ਵਰਤੋਂ ਕੀਤੀ ਜਾਂਦੀ ਹੈ। ਹੁਣ ਫੈਕਟ ਕੀ ਹੈਗਾ ਹੈ ਇਸ ਦੇ ਵਿੱਚ? ਕਾਰਜ ਦੀ ਮਹੱਤਤਾ ਜ਼ਿਆਦਾ ਦਿਖਾਈ ਜਾਂਦੀ ਹੈ। ਕਾਰਜ ਇਸ ਦੇ ਵਿੱਚ ਕਿਉਂ ਮਹੱਤਤਾ ਵਾਲਾ ਹੁੰਦਾ ਹੈ? ਕਿਉਂਕਿ ਮੇਨ ਫੋਕਸ ਹੁੰਦਾ ਹੈ ਤੁਹਾਡੇ ਉੱਤੇ ਕਿ ਕੁਛ ਇਹੋ ਜਿਹਾ ਪੇਸ਼ ਕੀਤਾ ਜਾਵੇ, ਇਹੋ ਜਿਹਾ ਕਾਰਜ ਕਹਾਣੀ ਦਿਖਾਈ ਜਾਵੇ ਕਿ ਤੁਹਾਡਾ ਜਿਹੜਾ ਮਨ ਹੈ, ਉਹ ਇਸ ਤਰੀਕੇ ਨਾਲ ਵਹਿ ਜਾਵੇ ਕਿ ਤੁਸੀਂ ਰੋ ਪਵੋ, ਤੁਸੀਂ ਹੱਸ ਪਵੋ, ਤੁਸੀਂ ਗੁੱਸਾ ਕਰੋ। ਨਾਟਕ ਨੂੰ ਸ਼ਬਦਾਂ ਦੀ ਕੈਦ ਤੋਂ ਮੁਕਤ ਰੱਖਿਆ ਜਾਂਦਾ ਕਿ ਸ਼ਬਦ ਜਿਹੜੇ ਨੇ, ਜੋ ਲਿਖੇ ਨੇ, ਉਸ ਤਰੀਕੇ ਦਾ ਨਹੀਂ, ਉਸ ਤੋਂ ਇਹ ਮੁਕਤ ਹੁੰਦਾ ਹੈ। ਸੁਰਜੀਤ ਸਿੰਘ ਸੇਠੀ ਜਿਹੜੇ ਸੀ, ਉਹਨਾਂ ਨੇ ਇਸ ਨੂੰ ਹੰਗਾਮੀ ਥੀਏਟਰ ਕਿਹਾ ਸੀ। ਆਤਮਜੀਤ ਜਿਹੜੇ ਸੀ, ਉਹਨਾਂ ਨੇ ਇਸ ਨੂੰ ਵੇਗ ਦਾ ਥੀਏਟਰ ਕਿਹਾ ਸੀ। ਰੋਸ਼ਨੀਆਂ, ਕੂਕਾਂ, ਚੀਕਾਂ, ਇਹਨਾਂ ਰਾਹੀਂ ਅਰਥਾਂ ਦਾ ਸੰਚਾਰ ਇਸ ਤਰੀਕੇ ਦੇ ਨਾਟਕ ਦੇ ਵਿੱਚ ਕੀਤਾ ਜਾਂਦਾ ਸੀ। ਪਾਤਰਾਂ ਲਈ ਯੂਜ਼ ਕੀਤੇ ਜਾਂਦੇ ਸੀ ਸੰਕੇਤ, ਇਸ਼ਾਰੇ, ਤਸਵੀਰ ਅਤੇ ਮੂਕ ਅਭਿਨੈ ਜ਼ਿਆਦਾਤਰ ਇਸ ਦੇ ਵਿੱਚ ਵਰਤੇ ਜਾਂਦੇ ਸੀ। ਸੋ ਲੇਖਕ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਸੁਰਜੀਤ ਸਿੰਘ ਸੇਠੀ ਹੈ, ਜਿਨ੍ਹਾਂ ਨੇ ਜ਼ਿੰਦਗੀ ਹੈ ਦੋਸਤੋ, ਅਤੇ ਕਪੂਰ ਸਿੰਘ ਘੁੰਮਣ ਜਿਹੜੇ ਸੀ, ਉਹਨਾਂ ਨੇ ਮੂਕ ਸੰਸਾਰ, ਇਸ ਤਰੀਕੇ ਦੇ ਨਾਟਕ ਇਸ ਦੇ ਅੰਡਰ ਜਿਹੜੇ ਹੈਗੇ ਸੀ ਲਿਖੇ ਸੀ। ਸੋ ਇਹ ਹੈਗੇ ਸੀ ਥੋੜ੍ਹੇ ਜਿਹੇ ਟੋਪਿਕ ਅਤੇ ਬਾਕੀ ਜਿਹੜਾ ਹੋਰ ਰਹਿੰਦੇ ਨੇ, ਉਹ ਅੱਗੇ ਨੈਕਸਟ ਕਰਵਾਵਾਂਗੀ। ਸੋ ਵੀਡੀਓ ਦੇਖਦੇ ਰਹੋ। Thank you.